ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਆ ਸਵਾਇਆ ਨਗ ਜੀ ਤੇ ਦੋ ਗੱਬਣ ਗਾਵਾਂ ਲੈ ਕੇ ਆਏ, ਬਿਲਕੁਲ ਛੋਟੇ ਛੋਟੇ ਮੁੱਲ ਦੀਆਂ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਜਰ ਸਿੰਘ ਜੀ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ?
ਅਠੱਤਰ ਅਠਾਸੀ ਸਤਵੰਜਾ ਅੱਠ ਸੌ ਚਾਰ।
ਠੀਕ ਹੈ ਬਾਈ, ਇੱਕ ਨੰਬਰ ਤੋਂ ਆਪਾਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਸੂਈ ਹੈ ਵੀਰੇ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਿਆ ਹਫਤਾ ਸੂਈ ਨੂੰ।
ਬੱਚਾ ਕੀ ਹੈ ਜੀ?
ਵੱਛੀ ਆ ਮਗਰ ਵੀਰੇ।
ਜੇਰ ਦੀ ਸਾਫ ਆ ਜੀ?
ਜਮਾ ਓਕੇ, ਆਪਣੇ ਕੋਲੇ ਵੀਡੀਓ ਪਈ ਆ, ਆਪਣੇ ਘਰੇ ਸੂਈ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਆ ਜੀ?
ਇਸ ਟਾਈਮ ਨੌ ਕਿਲੋ ਆ ਵੀਰੇ।
ਜੋਕ ਕੇ ਦੇ ਦਾਂਗੇ ਜੀ?
ਮੈਂ ਜਿਹੜਾ ਜਮਾ ਹੈ ਦਸ ਹੀ, ਪਰ ਆਪਾਂ ਨੌ ਹੀ ਕਵਾਂਗੇ।
ਥਣਾਂ ਦੀ ਡਨ ਆ ਜੀ?
ਜਮਾ ਓਕੇ ਆ ਵੀਰੇ।
ਠੰਡੀ ਸੀਲ ਆ ਜੀ?
ਜਮਾ ਜਿਵੇਂ ਮਰਜ਼ੀ ਲਾਈ, ਜਿਵੇਂ ਮਰਜ਼ੀ ਲਾਈ ਕੋਈ ਚੱਕਰ।
ਤੋੜ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਲਗਭਗ ਹਫਤਾ ਹੋ ਗਿਆ ਸੂਈ ਨੂੰ। ਬੱਚਾ ਮਗਰ ਵੱਛੀ ਆ, ਵੱਛੀ ਬੜੀ ਚੰਗੀ ਆ ਜੀ। ਜਰਸੀ 'ਚ ਪੈ ਜਾਂਦੀ ਬਈ ਵੱਛੀ?
ਹਾਂ ਬਈ।
ਬਾਕੀ ਸੋਹਣੀ ਹੈ ਜੀ, ਆਪ ਕਰਮ ਵਾਲੀ ਕ੍ਰੋਸ ਅੰਗ 'ਚ ਪੈਂਦੀ ਹੈ ਜੀ।
ਹਾਂ,
ਜਿਹੜਾ ਨੈਟ ਦੁੱਧ ਤਿਆਰ ਹੋਊਗਾ ਜੀ, ਉਹ ਹੈ ਤਾਂ ਦਸ ਕਿਲੋ ਹੀ ਆ ਜੀ। ਬਾਈ ਕਹਿੰਦਾ ਆਪਾਂ ਨੌ ਕਹਿ ਕੇ ਦੇਣੀ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਸੂਏ ਸਵਾਏ ਪਸ਼ੂ ਦਾ ਫਾਇਦਾ ਇਹ ਹੋ ਜਾਂਦਾ ਬਾਈ, ਕੋਈ ਵੀ ਸੱਜਣ ਮਾਲਕ ਦੇ ਘਰੇ ਆਪਦੀ ਤਸੱਲੀ ਵਾਸਤੇ ਮਿਲਕਿੰਗ ਕਰ ਸਕਦਾ ਜੀ। ਬਾਕੀ ਅੰਗ ਕਰੋਸ ਆ ਜੀ, ਦੁੱਧ ਕਰਮ ਵਾਲੀ ਦਾ ਸੰਘਣਾ ਹੋਊਗਾ ਜੀ, ਮੱਝਾਂ ਵਰਗਾ ਹੀ ਦੁੱਧ ਹੋਣਾ ਜੀ। ਅੱਗੇ ਤੁਹਾਡੀ ਸੇਵਾ ਦੇ ਸਿਰ ਤੇ ਹੈ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੋਹਫਾ ਨਾਲ ਤੁਹਾਨੂੰ ਮਗਰ ਬੱਚਾ ਵੱਛੀ ਮਿਲ ਜਾਣੀ ਆ। ਠੰਡੀ ਸੀਲ ਪੂਰੀ ਆ, ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ? ਜਮਾ ਛੋਟੀ ਜਿਹੀ ਡਿਮਾਂਡ ਵੀਰੇ ਦੀ।
ਤੁਹਾਡੇ ਜਿੰਨਾ ਮਰਜ਼ੀ ਕਰਾ, ਸਤਾਈ ਹਜ਼ਾਰ ਦੀ ਦੇਣੀ ਆ ਵੀਰੇ ਆਪਾਂ, ਆਫਰ ਹੀ ਆ ਬਸ।
ਆਫਰ ਹੀ ਆ। ਲਓ ਜੀ, ਪੱਚੀ ਹਜ਼ਾਰ ਦੀਆਂ ਤਾਂ ਖਾਲੀ ਵੱਛੀਆਂ ਮਿਲਦੀਆਂ ਗੀਆਂ ਤੇ ਇਹ ਬਾਈ ਨੇ ਸਤਾਈ ਹਜ਼ਾਰ ਦੀ ਬਾਈ ਦੱਸਦਾ ਕਿ ਦੇ ਦਾਂਗੇ ਜੀ।
ਧਾਰਾ ਮਾਰ ਕੇ ਵਿਖਾ ਦਿੰਦੇ ਆ, ਠੰਡੀ ਸੀ।
ਧਾਰਾ ਮਾਰ ਕੇ ਵੀ ਬਾਈ ਕਹਿੰਦਾ ਦਿਖਾ ਦਾਂਗੇ। ਸਤਾਈ ਹਜ਼ਾਰ 'ਚ ਤੁਹਾਨੂੰ ਨੌ ਕਿਲੋ ਦਾ ਦੁੱਧ ਮਿਲ ਜਾਣਾ ਡੇਲੀ ਦਾ। ਬੱਚਾ ਫੇਰ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਹੈ। ਜੇ ਤੁਸੀਂ ਖਾਲੀ ਵੱਛੀ ਲੈਣ ਜਾਓਗੇ ਤਾਂ ਵੀਹ ਪੱਚੀ ਹਜ਼ਾਰ ਦੀ ਤਾਂ ਉਹ ਖਾਲੀ ਮਿਲਣੀ ਆ, ਫਿਰ ਉਹਨੂੰ ਸੇਵ ਸਾਂਭੋਗੇ ਫਿਰ ਜਾ ਕੇ ਤਿਆਰ ਹੋਊਗੀ ਜੀ। ਬਾਕੀ ਜਿਹਦਾ ਬਜਟ ਵੀਰ ਦਾ ਸੱਜਣ ਦਾ ਕਿਸੇ ਦਾ ਥੋੜ੍ਹਾ ਏ, ਥੋੜ੍ਹੇ ਪੈਸੇ ਲਾਉਣੇ ਆ ਜੀ, ਉਹਨਾਂ ਵਾਸਤੇ ਚੀਜ਼ ਮਾੜੀ ਵੀ ਨਹੀਂ, ਕਿਉਂਕਿ ਘਰੇ ਦੁੱਧ ਪੀਣ ਨੂੰ ਤੋਹਫਾ ਹੀ ਹੈ ਜੀ। ਨੌ ਕਿਲੋ ਧੰਨ ਧੰਨ ਕਰਾਈ ਜਾਊਗਾ। ਧਾਰਾ ਮਾਰ ਕੇ ਤੁਹਾਨੂੰ ਚੈੱਕ ਵੀ ਕਰਵਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ। ਬਾਕੀ ਨਿਆਣਾ ਪਾ ਕੇ ਆਪਦਾ ਚੋ ਲਿਓ ਜੀ। ਮੋਟੀ ਚਵਾਈ ਆ, ਮੂਹਰਲੇ ਮਗਰਲਿਆਂ 'ਚ ਵੀ ਵੀਰੇ ਮਾਰਦੇ।
ਬਹੁਤ ਠੰਡੀ ਸੀਲ ਆ ਵੀਰੇ ਗਾਂ,
ਧਾਰਾਂ ਵੀਰੇ ਤਾਂ ਮਾਰ ਦਿੰਦੇ ਹੁੰਦੇ, ਕਿਸੇ ਸੱਜਣ ਨੇ ਨਾ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਤੇ ਉਹ ਫਿਰ ਬੇਫਿਕਰਾ ਜਿਹਾ ਹੋ ਜਾਂਦਾ ਜੀ।
ਜਮਾ ਓਕੇ ਆ ਬਾਈ,
ਸਤਾਈ ਹਜ਼ਾਰ ਚੋਂ ਮਾਨਦਾਨ ਹੋ ਜਾਊਗਾ ਜੀ।
ਠੰਡੀ ਸੀਲ ਬੜੀ ਹੈ।
ਠੀਕ ਹੈ ਜੀ। ਤੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ? ਸੂਆ ਕਿੰਨਵਾਂ ਜੀ?
ਇਹ ਵੀਰੇ ਪਹਿਲਾ ਸੂਆ, ਦੰਦੋਂ ਨਹੀਂ ਦੇਖੀ ਵੀਰੇ।
ਦੰਦੋ ਜੀ? ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਲੈ ਜੂ ਵੀਰੇ ਦਿਨ ਹਜੇ,
ਦਸ ਦਿਨ ਲੈ ਜੂਗੀ ਜੀ।
ਇਹ ਦਸ ਬਾਰਾਂ ਦਿਨ ਲੈ ਜੂਗੀ।
ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਪਾ ਦੂਗੀ ਦਸ ਬਾਰਾਂ ਕਿਲੋ ਵੀਰੇ,
ਠੀਕ ਹੈ ਜੀ। ਹਾਂ, ਠੰਡੀ ਸੀਲ ਹੈ ਜੀ ਪੂਰੀ।
ਫੁੱਲ ਫੁੱਲ ਬਾਈ।
ਤੋਰ ਕੇ ਦਿਖਾ ਦੀ ਵੀਰੇ।
ਹੂੰ
ਸੂਆ ਬਾਈ ਦੱਸਦਾ ਕਿ ਪਹਿਲਾ ਸੂੰਦੀ ਆ ਜੀ, ਦੰਦੋ ਆਪਾਂ ਬਾਈ ਦੱਸਦਾ ਕਿ ਚੈੱਕ ਨਹੀਂ ਕੀਤੀ, ਜਰਸੀ ਜੀ ਪੈ ਜਾਂਦੀ ਆ, ਨਵਾਂ ਹਾਣੀ ਵੱਛੀ ਟੈਪ ਹੀ ਆ ਜੀ। ਸਮਾਂ ਜ਼ਰੂਰ ਦਸ ਦਿਨ ਲਗਭਗ ਲੈ ਜੂਗੀ ਜੀ, ਦੋ ਚਾਰ ਦਿਨ ਵੱਧ ਵੀ ਲਿਜਾ ਸਕਦੀ ਆ ਤੇ ਜਾਂ ਪਹਿਲਾਂ ਵੀ ਸੂ ਸਕਦੀ ਆ ਜੀ। ਤਿਆਰੀ ਸੋਹਣੀ ਕੀਤੀ ਹੋਈ ਆ। ਮੋੜ ਲਿਆਓ ਜੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਦੁੱਧ ਬਾਈ ਦੱਸਦਾ ਕਿ ਆਪਾਂ ਬਾਹਲਾ ਨਹੀਂ ਕਹਿੰਦੇ ਬਈ ਬਾਰਾਂ ਤੇਰਾਂ ਕਿਲੋ ਤਾਂ ਪਾਈ ਜਾਊਗੀ।
ਇਹ ਥੋੜਾ ਟਲਿਆ ਬਾਈ ਘਰ, ਦਸ ਬਾਰਾਂ ਕਿਲੋ ਦੇ ਦੂ।
ਬਾਰਾਂ ਕਿਲੋ ਦਾ ਕਹਿੰਦਾ ਵੀ ਕੀ ਆ ਬਈ, ਐਡੀ ਕੁ ਵੈੜ ਨੇ ਜੇ ਬਾਰਾਂ ਕਿਲੋ ਨਾ ਦਿੱਤਾ ਫੇਰ ਤਾਂ ਬਈ ਵੈੜ ਰੱਖਣ ਦਾ ਫਾਇਦਾ ਵੀ ਕੋਈ ਨਹੀਂ। ਬਾਕੀ ਥਣ ਬਹੁਤ ਸੋਹਣਾ ਲੱਗਿਆ ਵਾ, ਗੁਲਾਬੀ ਥਣ ਆ। ਤੇ ਇਹਦੀ ਡਿਮਾਂਡ ਵੀਰੇ
ਇਹਦਾ ਵੀਰੇ ਲੈਣ ਦੇਣ ਹੀ ਮੁੱਲ ਆ, ਪਾ ਕੋਈ ਛੋਟ ਛੱਪਾ ਹੀ ਹੋਊਗਾ, ਛੱਬੀ ਹਜ਼ਾਰ ਦੀ ਹਾਂ ਨਹੀਂ ਆ, ਆਫਰ ਹੀ ਆ ਬਾਈ।
ਕਿੰਨਾ ਜੀ? ਆਫਰ ਹੀ ਲਾਈ ਤੁਰਿਆ ਉਹਨਾਂ ਅੱਜ ਤਾਂ ਹੈ।
ਹਾਂ,
ਛੱਬੀ ਹਜ਼ਾਰ ਦੀ ਇਹ ਲੈ ਜਾਓ, ਸਤਾਈ ਹਜ਼ਾਰ ਦੀ ਉਹ ਲੈ ਜਾਓ।
ਅੱਛੀ ਨਾ ਲੇਵਾ ਲੂਵਾ ਖੋਲਣਾ ਅੱਗੋਂ ਵਧੀਆ ਲੇਵਾ।
ਅਜੇ ਕੱਚੀ ਆ, ਲੈ ਜਾਓ ਬਾਈ, ਖੁੱਲੇ ਹੀ ਲੈ ਜਾਓ ਦਸ ਦਿਨਾਂ 'ਚ।
ਹਾਂ, ਕੱਚੀ, ਅੱਗੋਂ ਲੇਵਾ ਵਿਖਾ ਦੇ। ਹਾਂ, ਅੱਗੋਂ ਵਿਖਾ ਦੇ ਹਾਂ
ਠੀਕ ਹੈ ਜੀ। ਬਾਕੀ ਥਣ ਮੋਟਾ ਲੱਗਿਆ ਵਾ ਪੂਰਾ। ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰਾ ਦਿੰਦੇ ਆ, ਕੋਈ ਹੋਰ ਨਹੀਂ, ਕੋਈ ਸ਼ਾਂਕ ਨਹੀਂ।
ਹਾਂ।
ਅੱਗੇ ਤਿੰਨ ਨੰਬਰ ਵੀਰੇ।
ਇਹ ਵੀਰੇ ਦੂਜਾ ਸੂਆ, ਇਹ ਇਹ ਵੀ ਹਜੇ ਹਫ਼ਤੇ ਦਸ ਦਿਨ ਦੀ ਕੱਚੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਬਾਜੂ ਵੀਰੇ ਦੁੱਧ ਇਹ?
ਇਹ ਦਿੱਤਾ ਸੀ ਪਹਿਲੇ ਸੂਏ ਬਾਰਾਂ ਕਿਲੋ।
ਠੀਕ ਹੈ ਜੀ।
ਠੰਡੀ ਸੀਲ ਬੜੀ ਹੈ ਵੀ।
ਠੀਕ ਹੈ ਜੀ।
ਹਾਂ, ਪਾ ਪੁੱਟ ਪੁੱਟ ਇਹ ਨਾ ਨਾ ਜਮਾਂ ਹੀ ਅੱਜ ਹੀ ਆਈ ਆਪਣੇ ਕੋਲੇ।
ਛੋਟੇ ਛੋਟੇ ਸਿੰਗ ਮਾਰਦੀ ਮੁਰਦੀ ਤਾਂ ਨਹੀਂ? ਠੀਕ ਹੈ ਜੀ। ਤੋਰ ਕੇ, ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰੇ ਇਹਨੂੰ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂੰਦੀ ਹੈ ਜੀ। ਲਗਭਗ ਸਮਾਂ ਇਹ ਵੀ ਹਫ਼ਤੇ ਦੇ ਆਸ-ਪਾਸ ਲੈ ਜੂਗੀ ਜੀ। ਦੁੱਧ ਪਹਿਲੇ ਸੂਏ ਬਾਰਾਂ ਕਿਲੋ ਦਿੱਤਾ ਵਾ, ਇੰਨਾ ਤਾਂ ਦੇਊਗੀ, ਬਾਕੀ ਸੇਵਾ ਦੇ ਸਿਰ ਤੇ ਆ। ਅੰਗ ਬਾਈ ਕੋਲ ਸਾਰੇ ਹੀ ਕ੍ਰੋਸ ਆ, ਇੱਕ ਤਾਂ ਭਾਅ ਛੋਟੇ ਛੋਟੇ ਆ ਜੀ, ਇੱਕ ਕ੍ਰੋਸ ਅੰਗ ਦਾ।
ਇੱਕ ਹੈ ਵੈੜਾਂ ਬਾਈ,
ਸਹੀ ਗੱਲ, ਇੱਕ ਵਹਿੜ ਅੰਗ ਚ ਆ ਤੇ ਇੱਕ ਕ੍ਰੋਸ ਦਾ ਫਾਇਦਾ ਹੋ ਜਾਂਦਾ ਵੀ ਦੁੱਧ ਸੰਘਣਾ ਹੋਊਗਾ। ਜੇ ਮੰਨ ਲਓ ਮੋਟਾ ਜਿਹਾ ਅੰਦਾਜ਼ਾ ਲਾ ਲਓ ਬਈ ਇਹ ਤਾਂ ਦਸ ਕਿਲੋ ਤੇ ਐਚ ਐਫ ਦਾ ਪੰਦਰਾਂ ਕਿਲੋ ਇੱਕ ਬਰਾਬਰ ਹੀ ਆ।
ਠੰਡੀਆਂ ਸੀਲ ਆ ਬਾਈ।
ਤੇ ਡਿਮਾਂਡ ਵੀਰੇ ਇਹਦੀ?
ਇਹ ਵੀਰੇ ਪੱਚੀ ਹਜ਼ਾਰ ਦੀ ਹਾਂ ਨਹੀਂ ਆ।
ਲਓ ਵੀਰੇ, ਆਫਰ ਹੀ ਆ ਸਾਰੇ ਹਨ।
ਇੱਕ ਬਾਈ ਮੇਰੇ ਰਿਕੁਐਸਟ ਆ ਵੀ ਇੱਕ ਯਾਰ ਨਾ ਆਪਾਂ ਮੁੱਲ ਜਮਾਂ ਹੀ ਲੈਣ ਦੇਣ ਹੀ ਕਰਦੇ ਹੁੰਦੇ, ਅਗਲਾ ਫੇਰ ਵੀ ਕਹਿੰਦਾ ਆ ਗਏ ਯਾਰ।
ਠੀਕ ਹੈ ਜੀ।
ਹਾਂ,
ਆਹ ਬਾਅਦ ਮੇਰੇ ਹਿਸਾਬ ਨਾਲ ਵੀਰੇ ਤੁਹਾਨੂੰ ਮਾਲ ਨਹੀਂ ਮਿਲਣਾ। ਪੱਚੀ, ਛੱਬੀ ਤੇ ਸਤਾਈ।
ਆਪਣੇ ਘਰ ਦੀ ਗਾਰੰਟੀ, ਜਿਹੜੀ ਮਰਜ਼ੀ ਲੈ ਜੇ ਵੀਰੇ।
ਠੀਕ ਹੈ ਜੀ, ਪੱਚੀ, ਛੱਬੀ ਤੇ ਸਤਾਈ।
ਹਾਂ।
ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ।